ਮੇਲ ਈਗੋ ਬੜੀ ਛੋਟੀ ਹੁੰਦੀ ਹੈ ਜੀ। ਇਹਨਾਂ ਨੂੰ ਛੋਟੇ ਹੁੰਦੇ ਤੋਂ ਐਵੇਂ ਸਮਝਾਇਆ ਹੁੰਦਾ ਕਿ ਤੂੰ ਤਾਂ ਮੇਰਾ ਲਾਡੂ ਮੱਚੂ ਗੁੱਚੂ ਬੁੱਚੂ ਐ ਤੇ ਤੇਰਾ ਤੈਨੂੰ ਜਿਹੜਾ ਖਿਡੌਣਾ ਚਾਹੀਦਾ ਉਹ ਤੈਨੂੰ ਮਿਲ ਜਾਏਗਾ, ਤੇ ਆ ਜਿਹੜੀ ਬੈਠੀ ਹੈ ਨਾਲ, ਇਹਨੂੰ ਤਾਂ ਮੈਂ ਹੁਣੇ ਸਫਾਈਆਂ ਤੇ ਲਾ ਰਹੀ ਹਾਂ, ਇਹਨੂੰ ਤਾਂ ਮੈਂ ਹੁਣੇ ਰਸੋਈ 'ਚ ਪਾ ਰਹੀ ਹਾਂ, ਠੀਕ ਹੈ, ਕਿਉਂਕਿ ਇਹਨੇ ਤਾਂ ਘਰੇ ਰਹਿਣਾ ਨਹੀਂ ਹੈ, ਇਹ ਤਾਂ ਚਲੀ ਜਾਏਗੀ ਅਲਟੀਮੇਟਲੀ।
That's true. ਹੂੰ। ਹੂੰ। ਹੂੰ।
ਇਹ ਸਾਡੇ ਕੋਲ ਤਾਂ ਰਹਿਣ ਨਹੀਂ ਵਾਲੀ ਹੈ, ਸਾਡਾ ਵੰਸ਼ ਤਾਂ ਅੱਗੇ ਲੈ ਕੇ ਜਾਣ ਨਹੀਂ ਵਾਲੀ ਹੈ। ਤੇ ਇਹਦੇ ਨਾਲ ਜਿੰਨਾ ਕੁ ਰੱਖਣਾ ਉਨਾ ਕੁ ਕਰਕੇ ਇਹਨੂੰ ਟ੍ਰੇਨ ਕਰੋ ਕਿ ਅੱਗੇ ਤੇਰੇ ਹੋਰ ਚੈਲੰਜਸ ਆਉਣ ਵਾਲੇ ਹੈ, ਜਦੋਂ ਤੂੰ ਵਿਆਹੀ ਜਾਏਂਗੀ ਉਦੋਂ ਤੇਰੇ ਨਾਲ ਹੋਰ ਇਸ ਤੋਂ ਇਹ ਤਾਂ ਚੱਲ ਫਿਰ ਵੀ ਤੂੰ ਠੀਕ ਜ਼ਿੰਦਗੀ ਜੀ ਰਹੀ ਹੈ ਆਪਣੀ, ਤੈਨੂੰ ਅਹਿਸਾਨ ਹੈ ਸਾਡਾ। ਮਤਲਬ ਮੈਂ ਦੇਖਿਆ ਐਸੀ ਲਾਈਫ ਕੁੜੀਆਂ ਨੂੰ, ਸਾਨੂੰ ਤਾਂ ਬਹੁਤ ਪੜ੍ਹਾਇਆ ਲਿਖਾਇਆ, ਅੱਗੇ ਵਧਾਇਆ।
ਹਾਂ, ਹੁੰਦਾ ਹੈ, ਹੁੰਦਾ ਹੈ।
ਮੈਨੂੰ ਤਾਂ ਮੇਰੇ ਪਾਪਾ ਨੇ ਕੋਈ ਕਮੀ ਨਹੀਂ ਰੱਖੀ। ਹਰ ਰੋਜ਼ ਕਾਲਜ ਜਾਂਦੀ ਸੀ, ਪੰਜ ਸੌ ਦਾ ਨੋਟ ਮੇਰੀ ਜੇਬ 'ਚ ਪਾਉਂਦੇ ਸੀ ਰੋਜ਼।
ਹੂੰ।
ਮੈਂ ਉਡਾ ਕੇ ਆਉਂਦੀ ਸੀ, ਪੁੱਛਦੇ ਨਹੀਂ ਸੀ ਕਿੱਥੇ ਲਾਇਆ। ਗੱਡੀ ਐਵੇਂ ਦਿੱਤੀ ਹੋਈ ਸੀ, ਮੇਰੇ ਨਾਲ ਦੇ ਮੁੰਡਿਆਂ ਕੋਲ ਨਹੀਂ ਸੀ ਗੱਡੀ। ਮਤਲਬ ਮੈਨੂੰ ਇਹ ਕਹਿਣ ਦਾ ਮਤਲਬ ਕੋਈ ਫਲੈਕਸ ਨਹੀਂ ਕਰ ਰਹੀ ਕਿ ਮੈਨੂੰ ਮੁੰਡਿਆਂ ਤੋਂ ਉੱਪਰ ਰੱਖਿਆ ਹੋਇਆ ਸੀਗਾ ਮੇਰੇ ਪਾਪਾ ਨੇ।
ਬਿਲਕੁਲ, ਬਿਲਕੁਲ।
ਤੇ ਮੈਂ ਜਦੋਂ ਇਹ ਚੀਜ਼ ਦੇਖਦੀ ਹਾਂ ਕਿ ਮੇਰੇ ਘਰੇ ਐਸਾ ਮਾਹੌਲ ਹੈ ਔਰ ਬਾਹਰ ਕੈਸਾ ਮਾਹੌਲ ਹੈ, ਤੇ ਫਿਰ ਮੈਂ ਤਾਂ ਕਹਿ ਕਹਿ ਰਹੀ ਹਾਂ ਕਿ ਗੰਦੇ ਐਕਸਪੀਰੀਐਂਸਸ ਉਹ ਵੈਸੇ ਘਰਾਂ ਦੇ ਵਿੱਚੋਂ ਦੀ ਮੈਨੂੰ ਕੁਛ ਐਸੇ ਐਕਸਪੀਰੀਅੰਸ ਮਿਲਦੇ ਹੈ, ਤੇ ਫਿਰ ਪਤਾ ਲੱਗਦਾ ਹੈ ਕਿ ਅਸੀਂ ਆਲਰੇਡੀ ਕਿੰਨੇ ਸਟੈਂਡਰਡ ਸੈੱਟ ਕੀਤੇ ਹੋਏ ਆ ਸਾਡੇ ਪਾਪਾ ਨੇ ਸਾਡੇ ਵਾਸਤੇ, ਕਿੰਨੇ ਸਟੈਂਡਰਡ ਸੈੱਟ ਕੀਤੇ ਹੋਏ ਆ।
ਹੂੰ। ਤੇ ਫਾਦਰਸ ਤੋਂ ਬਾਅਦ ਜੋ ਮਦਰਸ ਨੇ ਕੀਤੇ ਨੇ ਅੱਗੋਂ, ਅਨਬੀਟੇਬਲ।
ਹਾਂਜੀ, ਅਨਬੀਟੇਬਲ।